ਮੈਂ ਅੰਦਰ ਜਾਣਾ, ਰੋਟੀ ਖਾਣੀ ਉਰੇ? ਅੱਛਾ, ਕਾਹਦੇ ਨਾਲ ਖਾਣੀ ਆ? ਕੱਦੂ ਨਾਲ।
ਸੈਟਿੰਗ ਕੀਤੀ ਹੋਈ ਹੈ, ਲਗਾਤਾਰ ਵਿੱਚ ਦਿੱਤੀ ਹੈ ਲਗਾਤਾਰ।
ਹਾਂ
ਲੈ ਵੀਰ ਹਾਰ ਗਿਆ, ਨਾਲੇ ਸੈਟਿੰਗ ਵੀਰੇ ਦੀ ਕੀਤੀ ਹੈ। ਕਹਿੰਦੀ ਵੀਰੇ ਦੀ ਹਾਰ ਲਈ ਖਾਤਰ ਸੈਟਿੰਗ ਕੀਤੀ ਹੈ, ਦੇਖ ਲੈ।
ਨਾ, ਪਰ ਪਿਆਰ ਨਹੀਂ ਹੁਣ ਹੈਗਾ।
ਹਾਂ, ਚਾਚੀ ਹੁਣ ਪਿਆਰ ਨਹੀਂ ਕਰਦੀ ਐ ਕਹਿੰਦੀ ਇਹ।
ਆਹੋ, ਹੋਰ ਆਹੀ ਕਹਿੰਦੀ।
ਅਸੀਂ ਉਹਨੇ ਪਿਆ
ਲਓ ਜੀ, ਪੱਦਾ ਆ ਗਿਆ ਕੰਮ ਨਵੇੜ ਕੇ ਆਪਦੇ।
ਗੱਡੀ 'ਚ ਬੈਠਾ ਉਹਨਾਂ ਹੁੰਦਾ ਆਹ ਵੀ ਖੋਲੇ ਮਾੜਾ ਜਿਹਾ।
ਇਹ ਵੀ ਖੋਲਣਾ ਪੈਂਦਾ ਨਹੀਂ, ਹੁਣ ਮੈਨੂੰ ਖੋਲਣੇ ਪੈਣੇ ਆ। ਹੈਂ,
ਵੀਡੀਓ ਤੁਸੀਂ ਬਣਾਉਂਦੇ ਹੋ ਤੁਹਾਨੂੰ ਬਾਹਲੀ ਆ ਬਈ।
ਗਰਮੀ ਪੂਰੀ ਆ। ਹੈ ਕਿੰਨੇ ਪੱਟ ਲਿਆ?
ਢਾਈ ਤਿੰਨ ਸੌ ਦਿਹਾੜੀ ਪਈ ਆ।
ਅੱਜ ਤਾਂ ਦਿਹਾੜੀ ਪਈ ਨਹੀਂ ਗਏ, ਗਰਮੀ ਆ।
ਹੋਰ ਗਰਮੀ ਬੜੀ
ਕੋਈ ਨਹੀਂ, ਇਹ ਬੰਦ ਵੀ ਕਰਨੇ ਹੁਣ ਦਰਵਾਜ਼ੇ। ਅੱਗੇ ਅੱਗੇ ਕਰ ਦਿੰਦਾ ਮਾੜਾ ਜਿਹਾ।
ਕਰਦੇ ਆ ਬਸ ਮੋਟਰ ਦੇ ਸੈੱਟ ਕਰਦਾ ਅੱਗੇ ਮੈਂ ਆਮੜਾ ਇੱਧਰ ਹੀ ਕਰਾਂਗੇ।
ਠੀਕ ਆ। ਲਓ ਭਾਈ ਲੱਸੀ
ਹੋਰ ਜੀ
ਆਉਣ ਸਾਰ ਲੱਸੀ ਹੈ ਦੋਨੇ ਟਾਈਮ। ਲੱਸੀ ਜ਼ਿਆਦਾ ਨੁਕਸਾਨ ਤਾਂ ਨਹੀਂ ਕਰੂ? ਚੰਗੀ ਹੈ ਤਾਂ ਨਾ ਗਰਮੀ ਤਾਂ।
ਧੁੱਪੇ ਹੋਇਆ ਉਹ ਗਰਮੀ ਚੋਂ।
ਤਾਂ ਲੈ ਤੂੰ ਖਾ ਕੇ ਤਾਂ ਦੇਖ।
ਮੈਨੂੰ ਬਹੁਤ ਸਵਾਦ ਲੱਗੀ। ਇਹ ਪਾਣੀ ਵਾਲੀ ਕੜੀ ਖਾਂਦੇ ਆ,
ਲੱਸੀ ਵਿੱਚ ਮਾੜੀ ਲੱਸੀ ਪਾ ਦਿੰਦੇ,
ਹੈਂ,
ਪਾਣੀ ਵਾਲੀ ਕੜੀ ਖਾਂਦੇ ਆ, ਸਵਾਦ ਬਣੀ ਆ।
ਪਾਣੀ ਵਾਲੀ ਕੜੀ?
ਲੱਸੀ ਪਾ ਕੇ ਨਹੀਂ ਬਣਾਉਂਦੇ।
ਹਾਂ, ਹੋਰ ਕਿਵੇਂ ਬਣਾਉਂਦੇ?
ਪਾਣੀ ਪਾਉਂਦੇ ਆ ਇਹ ਬੇਸਣ ਚ।
ਕਾਹ ਚ ਪਾਉਂਦੇ ਆ ਇਹ? ਉਹ ਕਿਵੇਂ ਬਣ ਜੂਗੀ?
ਆਹ ਦੇਖੋ ਖਾ ਕੇ
ਵਧੀਆ ਸਵਾਦ ਬਣਦੀ ਆ।
ਮੈਨੂੰ ਸਵਾਦ ਲੱਗਦੀ ਆ।
ਚੱਲ ਦੇਖਦੇ ਹਾਂ ਹੁਣ ਖਾ ਕੇ ਫਿਰ।
ਗੁਰਮੇਹਰ ਨੇ ਨਹੀਂ ਖਾਧੀ, ਪਹਿਲਾਂ ਪਾਉਣ ਲੱਗੇ, ਮੈਂ ਕਹਿੰਦਾ ਨਾ ਮੈਂ ਨਹੀਂ ਖਾਣੀ।
ਅੱਛਾ, ਕਿਉਂਕਿ ਇਹ ਚ ਖਟਾਸ ਟੇਸਟ ਹੀ ਨਹੀਂ ਆਉਣਾ ਹੈਗਾ। ਮੈਂ ਤਾਂ ਨਵੀਂ ਚੀਜ਼ ਦੇਖ ਲਈ ਇਹ।
ਸਾਨੂੰ ਤਾਂ ਵਧੀਆ ਲੱਗਦੀ, ਅਸੀਂ ਤਾਂ ਦੂਜੀ ਖਾਂਦੇ ਨਹੀਂ, ਅਸੀਂ ਉਹ ਨਹੀਂ ਖਾਂਦੇ।
ਹੈਂ,
ਸਵਾਦ ਪੈ ਜਾਂਦਾ ਬਸ ਬੰਦੇ ਦੇ ਮੂੰਹ ਦਾ
ਹਾਂ, ਉਹੀ ਆਦਤ ਪੈ ਗਈ ਤੁਹਾਡੀ।
ਹੈ।
ਇਹ ਜੀ ਫਿਰ ਜਾਂਦੇ ਅੱਜ ਤਾਂ ਤੁਸੀਂ, ਕੀ ਗੱਲ?
ਆ ਲਾਈ ਨਹੀਂ
ਲਾਈਟ ਲਾਇਆ ਕਰੋ, ਚਾਨਣ ਚੁੰਨਣ ਰੱਖਿਆ ਕਰੋ ਮਾੜਾ ਮੋਟਾ।
ਇੱਥੋਂ ਲਾਉਣੇ ਆ।
ਹਨੇਰਾ ਤਾਂ ਨਾ ਉਹ ਆ,
ਹੋਰ
ਨੈਗੇਟਿਵ ਹੈ ਤਾਂ ਐਨਰਜੀ।
ਲੈ,
ਹਾਂ, ਚਾਨਣ ਜ਼ਰੂਰੀ ਆ।
ਕਿੰਨਾ ਚਾਨਣ ਹੋ ਗਿਆ।
ਚਲੋ ਚਲੋ, ਨਾਲ ਕੀ ਬਣਾਇਆ?
ਸ਼ਿਮਲਾ ਮਿਰਚ
ਸੀਗੇ ਸ਼ਿਮਲਾ ਮਿਰਚਾਂ।
ਹੁਣ ਤੁਸੀਂ ਖਾਂਦੇ ਹੀ ਨਹੀਂ, ਤੁਸੀਂ ਸਿੰਪਲ ਰੋਟੀ ਖਾਂਦੇ ਹੋ।
ਖਾਣ ਨਹੀਂ ਆਉਂਦੇ?
ਤੁਸੀਂ ਕਿਹਾ ਪਨੀਰ ਪਨੂਰ ਬਣਾਓ ਨਾ, ਫਿਰ
ਸਾਦੀ ਵਧੀਆ ਰਹਿੰਦੀ ਆ। ਗਰਮੀ ਆ, ਪਤਾ ਕੀ ਆ, ਪਨੀਰ ਪਨੂਰ ਤੰਗ ਕਰਦੇ ਆ।
ਤਾਂ ਹੀ ਤਾਂ ਪਨੀਰ ਬਣਾਇਆ ਨਹੀਂ। ਦੇਖ ਤੰਗ ਕਰਦਾ
ਹੂੰ, ਤੰਗ ਕਰਦਾ ਪਨੀਰ ਗਰਮੀ 'ਚ ਯਾਰ। ਗਰਮ ਭਾਰੀ ਹੈਵੀ ਚੀਜ਼ਾਂ ਵਧੀਆ ਨਹੀਂ ਹੈਗੀਆਂ।
ਨਾ, ਹਲਕੀ ਖਾਓ।
ਗੇੜੇ ਨਹੀਂ ਠੀਕ ਆਉਂਦੇ, ਕਦੇ ਅੰਦਰ ਵੜ ਜਾਂਦਾ, ਕਦੇ ਬਾਹਰ ਆ ਜਾਂਦਾ। ਮਾਮਾ ਅੰਦਰ ਹੀ ਆ ਜਾ, ਗਰਮੀ ਆ ਬਾਹਰੇ ਹਲੇ। ਠੀਕ ਆ? ਹੈਂ, ਅੰਦਰ ਆ ਜਾ, ਗਰਮੀ ਆ। ਠੀਕ ਆ, ਠੀਕ ਆ, ਹਾਂ ਚੱਲ
ਮੈਂ ਅੰਦਰ ਜਾਣਾ, ਰੋਟੀ ਖਾਣੀ ਉਰੇ? ਅੱਛਾ, ਕਾਹਦੇ ਨਾਲ ਖਾਣੀ ਆ? ਕੱਦੂ ਨਾਲ। ਤੇ ਖਵਾ ਦਿੰਦੇ। ਦੋ ਦੋ ਖਾਣੀ ਹੈ।
ਅੰਦਰ ਬੈਠਾ ਰਿਹਾ ਕਰ ਹੁਣ ਮਾਮਾ, ਗਰਮੀ ਹੋ ਗਈ। ਠੀਕ ਆ? ਮਾਮਾ ਲੱਗ ਗਿਆ ਰੋਟੀ ਖਾਣ, ਰੱਜ ਕੇ ਖਾ ਲਈ ਹੁਣ। ਠੀਕ ਹੈ? ਭੁੱਖ ਤਾਂ ਨੀ ਲੱਗਦੀ ਵਾਰੀ ਵਾਰੀ? ਕਹਿੰਦਾ ਦੋ ਟਾਈਮ ਹੀ ਖਾਣਾ ਰੋਟੀ ਤਾਂ ਹੈ ਕਿ ਦੁਪਹਿਰੇ ਖਾਣਾ? ਕੀ ਕਹਿੰਦਾ? ਇੱਕ ਦੁਪਹਿਰੇ ਇੱਕ ਹੈ। ਚੱਲ ਠੀਕ ਆ, ਖਾ ਲਾ।
ਦੋਨਾਂ ਭੈਣਾਂ ਭਾਈਆਂ ਦੀ ਗੇਮ ਨਹੀਂ ਮੁੱਕਦੀ ਹੈਗੀ ਲੁੱਡੋ, ਚੌਵੀ ਘੰਟੇ ਬਾਅਦ ਲੁੱਡੋ ਦੇ ਆਦੇ ਲੱਗੇ ਬੈਠੇ ਨੇ। ਹੁਣ ਹੁਣ ਕੌਣ ਜਿੱਤਦਾ ਹਾਰਦਾ? ਹਾਰਦਾ ਤੂੰ ਹੈ? ਹਾਂ ਕਹਿੰਦਾ।
ਜਿੱਤਦੇ।
ਅੱਛਾ, ਜਿੱਤਦੇ ਕੌਣ? ਦੋਨੇ ਜਿੱਤਦੇ ਹੋ?
ਮੈਂ ਜਿੱਤਦਾ ਮੈਂ।
ਜਿੱਤਦਾ ਗਏ ਫਿਰ, ਜਿੱਤਦੇ ਕਹਿੰਦਾ।
ਹੂੰ।
ਉਹ ਕੀ ਵਜ੍ਹਾ ਨਾ
ਇਹ ਤਾਂ ਪੁੱਛੋ ਨਾ। ਹਾਂ ਹਾਂ, ਆਹ ਹੁਣ ਹੁੰਦਾ ਸੀ ਜਦੋਂ ਤੁਸੀਂ ਮੈਂ ਨਹੀਂ ਮੈਂ ਕਹਿੰਦਾ ਨਹੀਂ ਬਣਾਉਣੀ ਵੀਡੀਓ।
ਕਿਉਂ? ਫਿਰ ਮੈਂ ਕੀ ਕਰਤਾ? ਮੈਂ ਥੋੜੀ ਕਰਾਇਆ ਆਊਟ। ਚੱਲ ਚਾਲ ਆਪ ਚੱਲੀ ਆ,
ਮੈਂ ਤਾਂ ਕੀ ਪਹਿਲਾਂ ਵੀ ਆਇਆ ਮੇਰਾ ਆਹ ਹੁਣ ਹੁੰਦਾ ਸੀ ਚੰਗਾ ਬੜਾ ਐਂਡ
ਚੱਲ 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 ਚੱਲ
ਉਹ ਕਰ
ਤੋਂ।
ਚੱਲ ਭੱਜ ਜਾ
ਲੈਂਦੀ। ਮੈਂ ਕਿਹਾ ਕੁਝ?
ਚੱਲ।
ਮੈਂ ਕਿਹੜਾ ਤੁਹਾਡੇ ਹੱਥ ਫੜ ਲਏ?
ਦੋ ਸੌ ਹੋਰ ਜਿੱਤ ਲੂ ਪੰਜ ਸੌ।
ਕੁਲਵਿੰਦਰ ਮੈਂ ਹੱਥ ਫੜ ਲਏ?
ਹਾਏ, ਐਂਡ ਤੋਂ ਮੇਰੇ ਰੋਡ ਆ ਰਿਹਾ, ਐਂਡ ਤੋਂ ਰੋਡ ਹੋ ਰਿਹਾ ਸੀ ਚੰਗਾ ਬੜਾ।
ਆ ਭੰਗ ਹੋ ਜਾਂਦਾ।
ਹਾਰ ਗਿਆ ਵੀਰੇ।
ਲੈ ਆ ਲੈ
ਵੀਰੇ ਨੇ ਕੋਈ ਸੈਟਿੰਗ ਕੀਤੀ ਹੋਈ ਹੈ, ਲਗਾਤਾਰ ਵਿੱਚ ਦਿੱਤੀ ਹੈ ਲਗਾਤਾਰ।
ਹਾਂ,
ਲੈ ਵੀਰ ਹਾਰ ਗਿਆ, ਨਾਲੇ ਸੈਟਿੰਗ ਵੀਰੇ ਦੀ ਕੀਤੀ ਹੈ ਕਹਿੰਦੀ। ਵੀਰੇ ਦੀ ਹਾਰ ਨਹੀਂ ਖਾਤਰ ਸੈਟਿੰਗ ਕੀਤੀ ਹੈ, ਦੇਖ ਲੈ।
ਇਹ ਗੱਡੀ ਚੈੱਕ ਕਰ ਲਓ, ਇੱਥੇ ਹੀ ਉੱਪਰ ਜਾਂ ਥੋੜਾ ਖੁੱਲ ਗਿਆ ਆ। ਕੂਲੈਂਟ ਜਿਹਾ ਲੀਕ ਹੋ ਗਿਆ ਲੱਗਦਾ ਗੱਡੀ ਦਾ, ਚੈੱਕ ਕਰਦੇ ਆਂਗੇ।
ਹਾਏ ਰੱਬਾ, ਮੈਸੇਜ ਭੇਜੂਗੀ।
ਐਂ ਚੈੱਕ ਕਰ ਲਾ, ਇੱਥੋਂ ਹੀ ਤਾਂ ਆਉਣਾ ਯਾਰ ਉਹ।
ਕੀ ਹੋਇਆ?
ਐ ਨਹੀਂ ਪਤਾ ਲੱਗਣਾ, ਇਹ ਚ ਹੀ ਹੁੰਦਾ।
ਆਹ ਪਾਣੀ ਆਣਾ ਉਹਦਾ।
ਹਾਂ,
ਹੁਣ ਕਢਾਈ ਨੂੰ ਇਹਨਾਂ ਨੇ ਹੋ ਗਿਆ।
ਇਸ ਵਾਰ ਛੱਡ
ਘੁਮਾ ਘੁਮਾ ਇਹਨੂੰ, ਘੁਮਾ, ਗੇੜਾ ਦੇ। ਇਹ ਤੇ ਲਿਖਿਆ ਹੋਊ, ਗੇੜਾ ਦੇ, ਲਿਖਿਆ ਤਾਂ ਹੋਇਆ।
ਜਿਹੜੇ ਵਾਲੀ ਆ, ਮੈਂ ਕਹਿੰਦਾ ਦੂਜੀ ਆ। ਨਹੀਂ, ਇਹ ਵੀਰੇ
ਜ਼ੋਰ ਨਾਲ ਦੇ ਗੇੜਾ।
ਮੈਨੂੰ ਆ ਟਿੱਕਣੀ ਲੱਗੀ ਮੈਂ ਕਦੇ।
ਹੈਗਾ ਤਾਂ ਹੈਗਾ ਵਿੱਚ, ਇਹੀ ਹੈ ਕੂਲੈਂਟ ਹੀ ਆ ਹਰਾ ਹਨਾ।
ਨਾ ਕੂਲੈਂਟ ਦਾ ਘੱਟ ਵਾਲਾ ਪਾਣੀ ਤਾਂ ਹੈ ਹੀ ਨਹੀਂ ਇਹ ਚ।
ਕੋਈ ਨਹੀਂ, ਪਾ ਲੈਂਦੇ ਹੈਗੇ, ਪਾਉਣੇ ਹੈਗੇ।
ਪਾਣੀ ਦੇ, ਪਾਣੀ ਦੇ,
ਕੂਲੈਂਟ ਹੀ ਪੈਂਦਾ ਇਹ ਚ, ਪਾਉਣੇ ਹੈਗੇ।
ਹੁਣ ਤਾਂ ਪਾਣੀ ਪਊ।
ਨਹੀਂ ਨਹੀਂ, ਕੂਲੈਂਟ ਕੋਈ ਨਹੀਂ, ਹਲੇ ਰਹਿਣ ਦੇਣਾ, ਫਿਰ ਦੇਖਦੇ ਆਂਗੇ। ਚੈੱਕ ਉਹਨਾਂ ਤੋਂ ਚੈੱਕ ਕਰਾਵਾਂਗੇ ਨਾ।
ਪਾਣੀ ਪਾਉਣਾ ਨਹੀਂ, ਰਹਿਣ ਦੇ।
ਪਾਣੀ ਨਹੀਂ ਪਾਉਣਾ, ਆ ਜਾ, ਪਾਣੀ ਨਹੀਂ ਪਾਉਣਾ।
ਪਾਣੀ ਨਾਲ ਤਾਂ ਲੈ ਜਾਓ ਨਾਲ।
ਪਾਣੀ ਨਾਲ ਤਾਂ ਹੁੰਦਾ ਹੀ ਆ ਬੋਤਲ 'ਚ।
ਮੰਮੀ ਦੀ ਪੈਂਟ ਕਿੱਥੇ ਆ? ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਚੱਲੇ ਅਸੀਂ ਪਿੰਡ ਨੂੰ, ਚਾਚੇ ਕੋਲ ਕੰਮ ਸੀਗਾ ਥੋੜਾ ਜਿਹਾ।
ਗੱਡੀ 'ਚ ਪਾਣੀ ਪਾਉਂਦੇ ਆ ਹੁਣ, ਵੀਰਾ ਲੈਣ ਗਿਆ ਹੋਇਆ ਸੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਹੁਣ ਘਰੋਂ ਤੁਰ ਪਏ ਸੀਗੇ, ਟਾਈਮ ਤਾਂ ਬਹੁਤ ਲੇਟ ਹੋ ਗਿਆ। ਤੁਰ ਪਏ ਸੀ ਅਸੀਂ, ਹੁਣ ਤਾਲਕ ਨੂੰ ਚੱਲੇ ਆ ਚਾਚਾ ਜੀ ਉਹਨਾਂ ਕੋਲੇ, ਤੇ ਇਸ ਤੋਂ ਬਾਅਦ ਦੇਖਦੇ ਆ ਹਨਾ।
ਉਸ ਤੋਂ ਬਾਅਦ ਫਿਰ ਖਡੂਰ ਨੂੰ ਜਾਣਾ,
ਇਹ ਕਹਿੰਦੇ ਮੈਂ ਖਡੂਰ ਨੂੰ ਜਾਣਾ, ਨਾਲੇ ਮਿਲ ਕੇ ਆਉਣਾ ਵਾ ਤੇ ਨਾਲੇ ਚਾਚੇ ਦਾ ਮੁੰਡਾ ਨੂੰ ਵੀ,
ਭੂਆ ਦੇ ਮੁੰਡੇ ਦਾ ਪਤਾ ਲੈ ਕੇ ਆਉਣਾ, ਉਹ ਬਿਮਾਰ ਹੋ ਗਿਆ ਥੋੜਾ ਜਿਹਾ। ਆ ਉਹਦੇ ਕੋਲ ਵੀ ਜਾਇਆ ਆਵਾਂਗਾ, ਹੁਣ ਨੇੜੇ ਤਾਂ ਹੈਗਾ ਉਹ।
ਉਹ ਜਿਹੜਾ ਗੁਜਰਾਤ ਵਾਲਾ ਸੀਗਾ ਮੁੰਡਾ ਚਾਚੇ ਦਾ ਚੰਨਾ।
ਤੇ ਉਹ ਵੀ ਨੇੜੇ ਹੀ ਹੈਗੇ, ਮਤਲਬ ਵੀਹ ਤੀਹ ਕਿਲੋਮੀਟਰ ਦੇ ਰੇਂਜ 'ਚ ਤਿੰਨੇ ਜਾਣੇ ਹੀ ਨੇ,
ਹਾਂ ਹਾਂ,
ਉਹਨਾਂ ਕੋਲ ਜਾ ਕੇ ਆਵਾਂਗੇ।
ਉਹਨਾਂ ਨੇ ਉਹਨਾਂ ਨੇ ਮਿਲਾਉਣੇ ਆ। ਖੁੱਲਾ ਹੀ ਆ ਕਹਿੰਦੇ।
ਖੁੱਲਾ ਹੀ ਆ, ਹਾਂ, ਬਾੜੀ ਬੂੜੀ ਲਾਈ ਹੋਈ ਆ ਪੂਰੀ ਚਾਚੇ ਨੇ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ।
ਠੀਕ ਹੋ? ਹਨੇਰੇ ਕਰ ਰੱਖਿਆ।
ਚਾਚੀ
ਚਾਚੀ ਨੂੰ ਬੁਲਾਉਣਾ। ਚਾਹ ਪੀਣ ਲੱਗਿਆ।
ਚਾਚੀ ਗਏ ਹੋਇਆ ਗੁਆਂਢੀਆਂ ਦੇ ਘਰੇ।
ਹਾਂ, ਗੋਣੇ ਚਾਚਾ ਬੁਲਾਉਣ ਗਿਆ।
ਚਾਚਾ ਬੁਲਾਉਣ ਗਿਆ ਹੁਣ ਚਾਚੀ ਨੂੰ।
ਬੂਟ ਪਾ ਲਓ, ਲਾਇਆ ਨਾ। ਚਾਚੀ ਪਹਿਲੇ ਹੀ ਗਾਇਬ ਹੋ ਗਈ ਸਾਨੂੰ ਦੇਖ ਕੇ।
ਨਹੀਂ, ਗਾਇਬ ਹੋ ਗਈ ਤੁਹਾਡੇ ਆਉਂਦਿਆਂ ਦੀ ਸਾਰ ਜਦ ਰਹੀ ਆ।
ਅੱਛਾ ਚਾਚੀ, ਹੋਰ ਠੀਕ ਹੋ?
ਹਾਂ, ਠੀਕ ਆ, ਤੂੰ ਸੁਣਾ।
ਚਲੋ ਵਧੀਆ।
ਚਾਚੀ ਸਤਿ ਸ਼੍ਰੀ ਅਕਾਲ,
ਸਤਿ ਸ੍ਰੀ ਅਕਾਲ।
ਠੀਕ ਹੋ?
ਹਾਂ, ਠੀਕ ਆ, ਤੁਸੀਂ ਠੀਕ ਹੋ?
ਯਾਰ ਪਾਣੀ ਰੱਖਿਆ ਨਹੀਂ ਹੋਇਆ ਫਰਿੱਜ ਤੋਂ ਬਿਨਾਂ?
ਤੂੰ ਸਿਰ ਤੇ ਕੁਛ ਬੰਨਿਆ ਹੈਗਾ ਬਰਫ?
ਹੈਗਾ ਦੁਨੀਆ ਆ ਫਿਰ
ਨਹੀਂ, ਫਰਿੱਜ 'ਚ ਹੀ ਰੱਖਿਆ ਹੋਇਆ ਸੀ ਹਨਾ।
ਫਰਿੱਜ ਹੁਣੇ ਰੱਖਿਆ ਕਮਲ।
ਹੂੰ।
ਅਸੀਂ ਬੜਾ ਠੰਡਾ ਨਹੀਂ ਰੱਖਦੇ।
ਉਹ ਤੂੰ ਇਕੱਠੇ ਚੱਕ ਕੇ ਲਈ।
ਨਹੀਂ, ਫਰਿੱਜ ਤਾਂ ਠੰਡਾ ਹੀ ਹੋਊਗਾ।
ਨਹੀਂ, ਮੇਰੇ ਵਿੱਚ ਨੂਨ ਪਾਇਆ ਹੋਇਆ।
ਹੈ ਜੀ, ਫਰਿੱਜ ਤਾਂ ਠੰਡਾ ਹੀ ਹੋਊ ਪਾਣੀ।
ਹਾਂ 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 ਠੰਡਾ ਪੁੱਤ।
ਠੰਡਾ ਇੰਨਾ ਪੀਣਾ ਹੈਗਾ ਅਸੀਂ ਅਸੀਂ ਤਾਂ ਤਾਜ਼ੇ ਵਰਗਾ ਪੀਂਦੇ ਆ ਤੇ ਮਿਕਸ ਕਰ ਦੋ ਹੈਗਾ ਦੂਜਾ ਪਾਣੀ।
ਹਾਂ।
ਠੀਕ ਆ।
ਨਹੀਂ, ਇਸ ਲਈ ਭਰ ਕੇ ਰੱਖੀ ਹੈ।
ਲੈ ਬਈ, ਇਹਨੂੰ ਵਹਿਮ ਰਹੂਗਾ ਫਿਰ।
ਚਾਚਾ ਆਪਦੀ ਚਾਹ ਬਣਾਈ ਬੈਠਾ ਕਰ ਲਈ ਹੈ।
ਹਾਂ, ਕੱਲਾ ਹੀ।
ਉਹ ਮੈਨੂੰ ਉਹ ਲੈ ਗਈ ਚਰਨੋਂ ਸੀਤੇ ਕੀ, ਕਹਿੰਦੀ ਮੇਰੇ ਨਾਲ ਮੰਜਾ ਤਣਾ ਦਿੰਦਾ ਦਿੰਦਾ ਤਾਂ ਮੈਂ ਤਣ ਲਿਆ।
ਅੱਛਾ ਅੱਛਾ, ਚਲ ਠੀਕ ਆ।
ਹਾਂ ਹਾਂ ਭਾਈ।
ਮੇਰੇ ਨਾਲ ਕੀ ਕੀਤਾ ਇਹਨਾਂ ਨੇ?
ਅਸੀਂ ਕਿਹੜਾ ਕਿਸੇ ਪੀ ਆ
ਆ ਵਧੀਆ ਹੈ।
ਆਪਦਾ ਆਪਦਾ ਪਾਣੀ ਆਪਦਾ ਆਪਦਾ ਪਾਣੀ ਪੀ ਗਏ ਸਾਰੇ ਜਾਣੇ ਤੇ ਮੈਨੂੰ ਪਾਣੀ ਨਹੀਂ ਦਿੱਤਾ ਕਹਿੰਦੇ ਪੀਣ ਨੂੰ। ਹੈ
ਤੂੰ ਦੱਸਦਾ ਹੈ।
ਤਾਂ ਆਪਦੀ ਪਾਉਂਦੇ ਹੁੰਦੇ ਨੇ, ਕਿਸੇ ਨੂੰ ਨਹੀਂ ਭੇਜਦੇ।
ਹਾਂ, ਲੈ ਫੜ।
ਹਾਂ,
ਆਹ ਗੱਲ ਕਰਦਾ।
ਨਹੀਂ ਨਹੀਂ,
ਉਹ ਵੀਡੀਓ ਬਣਾਉਂਦਾ।
ਅੱਛਾ।
ਹੈਗੇ ਮੁੰਡੇ ਆ ਕੇ ਗੋਡੀ ਕਰਕੇ ਨਾ ਕਪਾਹ ਕੁੱਟ ਕੇ ਆਇਆ ਸੀਗਾ, ਪੈ ਗਏ। ਕਪਾਹ ਕੀ ਹੁੰਦੀ ਆ ਪਤਾ? ਕੀ ਹੁੰਦੀ ਆ? ਹਾਂ ਬਈ ਮਹਾਂਵੀਰ,
ਯਾਦ ਨਹੀਂ।
ਚੱਲ, ਪਤਾ ਹੀ ਨਹੀਂ ਹੈ।
ਯਾਦ ਨਹੀਂ ਤੁਹਾਨੂੰ? ਪਤਾ ਹੀ ਨਹੀਂ।
ਦੇਖੇ ਦੇਖੀ ਨਹੀਂ ਇਹਨਾਂ ਨੇ ਜ਼ਿਆਦਾ ਬਚਾਉਣਾ।
ਜਿਹੜੀ ਰੂੰ ਹੁੰਦੀ ਆ, ਰੂੰ ਦਾ ਪਤਾ? ਰੂੰ ਕਪਾਹ ਦੀ ਬਣਦੀ ਆ। ਦੇਖ ਲਓ। ਹੈ ਅਸੀਂ ਬਹੁਤ ਕੁਝ ਦੱਸਦੇ ਆ ਅੱਛਾ ਇਹਨਾਂ ਨੂੰ, ਫਿਰ ਵੀ ਬਹੁਤ ਕੁਝ ਦੱਸਦੇ ਰਹਿੰਦੇ ਆ ਅਸੀਂ।
ਸਿਖਾਇਆ ਤਾਂ
ਜਦ ਨਵੀਂ ਚੀਜ਼ ਧਿਆਨ ਚ ਆਉਂਦੀ ਨਾ, ਦੱਸ ਦਿਆਂਗੇ।
ਨਹੀਂ, ਇੱਧਰ ਬਠਿੰਡੇ ਕਨੇ ਗੇੜਾ ਕਢਾ ਲਿਆ ਕਰੋ ਇਹਨਾਂ ਕਾ, ਜਦ ਨਰਮੇ ਕਪਾਹ ਹੁੰਦੇ ਨੇ।
ਹਾਂ, ਕਪਾਹ ਪਤਾ ਲੱਗ ਜੂ। ਹਾਂ, ਮਾਨਸੇ ਕਰਨੀ ਹੈ ਨਾ,
ਹਾਂ
ਇਹਨੇ ਮਾਰਨਾ ਕੋਠੇ ਤੇ ਵੀ ਮਾਰ ਜਾਣਾ, ਇੱਥੋਂ ਵੀ ਮਾਰ ਜਾਣਾ, ਆ ਨਹੀਂ ਡਰਦੇ।
ਉੱਠ ਤੇ ਬਹਿ ਜਾ ਕਰੋ, ਨਾਲੇ ਹਵਾ ਲੱਗਦੀ ਹੈ ਵੱਧ।
ਹਾਂ,
ਨਹੀਂ, ਆ ਵਧੀਆ।
ਨਹੀਂ, ਦੋਨੇ ਪਾਸੇ ਆਇਆ ਨਾ ਵੀ ਆਪਣੇ ਕਵਰ ਦੇ ਵਿੱਚ ਆ ਜਾਂਦਾ, ਕੰਧਾਂ ਉੱਚੀਆਂ ਨੇ।
ਆਹ ਡਰ ਤਾਂ ਕੋਈ ਨਹੀਂ ਹੈਗਾ।
ਵਿਹੜੇ ਚ ਉੱਠ ਜਦ ਮਰਜੀ ਅੰਦਰ ਵੜ, ਚਾਹ ਬਣਾ, ਕੁਛ ਕਰ।
ਬਸ ਬਸ, ਹਾਂ, ਆਪਦੇ ਘਰੇ ਕੀ ਡਰ।
ਹਾਂ, ਕੋਈ ਗੱਲ ਕੱਢੀਆਂ ਮਿਰਚਾਂ ਫੜੀਆਂ ਨੇ, ਬੀ ਕੱਢੇ, ਥੋੜੀ ਜਿਹੀਆਂ ਭਿੰਡੀਆਂ ਪਾਈਆਂ, ਸਬਜ਼ੀ ਬਣਾ ਲਈ ਮਿਕਸ ਕਰ।
ਤੁਹਾਡੇ ਜੋਗੀ ਤਾਂ ਬਣ ਜਾਂਦੀ ਆ,
ਹਾਂ, ਬਣ ਜਾਂਦੀ ਆ।
ਵਧੀਆ ਮਿਕਸ ਸਬਜ਼ੀ ਬਣ ਜਾਂਦੀ ਉਹ।
ਆਇਆ ਕਦੇ ਮਿਕਸ ਬਣਾ ਲਈਦੀ ਆ।
ਹਾਂ, ਬਣਾ ਲੈ ਮਿਕਸ।
ਹਾਂ ਹਾਂ
ਉਹ ਤਾਂ ਬੜੀ ਸਵਾਦ ਲੱਗਦੀ ਮਿਕਸ ਤਾਂ।
ਪਰ ਗਰਮੀ ਕਰਕੇ ਨਹੀਂ ਹੋਏਗੀ ਹਜੇ ਲੱਗਦੀ, ਧੁੱਪ ਵਾਲੀ ਆ।
ਹਾਂ, ਧੁੱਪ ਵਾਲੀ ਆ, ਧੁੱਪ ਵਾਲੀ ਆ।
ਰੋਜ਼ ਪਾਣੀ ਮੰਗਦੀ ਆ ਬਾੜੀ ਰੋਜ਼।
ਆ ਹੁਣ ਰਾਮ ਤੋਰੀਆਂ ਨੂੰ ਫੁੱਲ ਆਏ ਹੋਏ ਨੇ, ਹੁਣ ਹੋ ਜਾਣਗੇ।
ਅੱਛਾ।
ਹਾਂ, ਫੇਰ ਹੋ ਜਾਣ।
ਸਾਡੀਆਂ ਤੋਰੀਆਂ ਦੇ ਪਹਿਲਾਂ ਸੁੱਕ ਹੀ ਗਈਆਂ, ਪਤਾ ਨਹੀਂ ਕੀ ਹੋ ਗਿਆ।
ਸਾਡੇ ਕੱਦੂ ਲੱਗੇ ਹੋਏ ਸੁੱਕ ਗਏ, ਗਰਮੈਸ਼ ਵਾਲੀ ਆ।
ਉਹ ਗਰਮੈਸ਼ ਵਾਲੀ ਆ।
ਫੋਟੋਆਂ ਦੇਖਦੇ ਨੇ ਗੀਆਂ।
ਚਾਚਾ ਚਾਚੀ ਆ ਬਣਾਉਣੀ ਹੋਈ ਆ। ਇਹ ਸਾਡੇ ਚਾਚਾ ਚਾਚੀ ਆ ਕਾਲਖ ਵਾਲੇ।
ਚਲੋ।
ਇਸ ਤੱਕ ਇਸ ਤੱਕ ਸ਼ਾਮ ਆ ਗਈ ਮਾੜੀ ਆ।
ਮੈਂ ਨਹੀਂ ਝੂਠ ਬੋਲਦਾ ਮੈਂ?
ਨਹੀਂ, ਝੂਠ ਤਾਂ ਬੋਲਦੇ, ਸਹੀ ਬੋਲਦਾ, ਪਰ ਪਿਆਰ ਨਹੀਂ ਹੁਣ ਹੈਗਾ ਬਸ।
ਹਾਂ ਹਾਂ।
ਪਿਆਰ ਨਹੀਂ ਹੈਗਾ ਕਹਿੰਦੇ ਹੁਣ,
ਹਾਂ।
ਅੱਛਾ, ਕਿਹਦੇ ਨਾਲ ਨਹੀਂ ਹੈਗਾ?
ਕਹਿੰਦੇ ਹਾਂ।
ਅੱਛਾ, ਚਾਚੀ ਹੁਣ ਪਿਆਰ ਨਹੀਂ ਕਰਦੀ ਐ ਕਹਿੰਦੀ ਹੈ ਜੀ।
ਆਹੋ, ਹੋਰ ਆਹੀ ਕਹਿੰਦੀ।
ਹਾਂ।
ਅਸੀਂ ਹੁਣ ਨਹੀਂ ਪਿਆਰ।
ਬਸ ਦੋ ਸਾਲ ਤਾਈਂ ਉਹਦੇ ਆ ਜਾਣੀਆਂ ਨੇ।
ਹੋਰ ਆ ਰਹੀਆਂ ਤਾਂ
ਵੱਡੇ ਹੋ ਚੱਲੇ ਨਾ।
ਵੱਡੇ ਹੋ ਗਏ, ਚਲੋ
ਤਿਆਰੀ ਆ।
ਯਾਰੀ ਆ।
ਪਰਮਾਤਮਾ ਤੰਦਰੁਸਤੀਆਂ ਦੇਵੇ, ਵੱਡੀ ਉਮਰ।
ਚੱਲ ਠੀਕ ਆ ਫਿਰ।
ਠੀਕ,
ਉਹ ਨਹੀਂ ਆਉਂਦਾ।
ਚੱਲ ਵਧੀਆ, ਠੀਕ ਹੈ।
ਬਣਾਵੇ ਵੀਡੀਓ ਚਾਚਾ ਚਾਚੀ ਦੀ।
ਚਾਚੀ ਦੀ ਬਣਾਉਣੀ ਆ, ਹੋਰ ਕਿਹਦੀ ਬਣਾਉਣੀ ਆ?
ਲੈ ਬਣਾ ਲੈ, ਬਣਾ ਲੈ ਬਸ, ਲੈ ਵੇ ਮੇਰੇ ਮੁੰਡੇ ਦੀ ਕਰ ਇਹਨੂੰ ਛੇਤੀ ਆ ਜਾ, ਤੂੰ ਵੀ ਆ ਜਾ ਬਸ।
ਹਾਂਜੀ।
ਕਿਹਨੂੰ ਕਰਦੀ ਆ?
ਚਲ ਠੀਕ ਆ।
ਅੱਛਾ, ਚੱਲ ਠੀਕ ਆ, ਜਾਓ, ਧੁੱਪ ਬਹੁਤ ਆ।
ਠੀਕ ਆ, ਚੱਲ ਵੜ ਜਾਣਾ ਬਸ ਅੰਦਰ।
ਹੋਰ ਪਾਓ ਅੰਦਰ ਜਾ ਕੇ, ਪਾਓ ਪਾਓ।
ਤੇ ਸਤਿ ਸ਼੍ਰੀ ਅਕਾਲ।
ਠੀਕ ਆ।